ਖੂਨਦਾਨ ਕੈਂਪ ਲਗਾਉਂਦਾ ਹੈ। ਔਰ ਖੰਨੇ ਦੇ ਵਿੱਚ ਪੰਜਾਬ ਕੇਸਰੀ ਜਗਬਾਣੀ ਗਰੁੱਪ ਨੂੰ ਜੋ ਰਿਪਰੈਜ਼ੈਂਟ ਕਰਦੇ ਨੇ ਸਰਦਾਰ ਕਮਲਜੀਤ ਸਿੰਘ ਜੀ ਕਮਲ, ਸਾਡੀ ਭੈਣ ਸੁਖਵਿੰਦਰ ਕੌਰ।
ਖੂਨਦਾਨ ਕੈਂਪ Khanna ਵਿਖੇ ਲੱਗ ਰਿਹਾ ਹੈ 5 ਸਤੰਬਰ ਨੂੰ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਪੰਜਾਬ ਕੇਸਰੀ ਜਗਬਾਣੀ ਗਰੁੱਪ ਹੈ ਜੋ, ਉਹ ਜਿਵੇਂ ਤੁਸੀਂ ਜਾਣਦੇ ਹੋ ਸਾਡੇ ਪੰਜਾਬ ਦਾ ਜੋ ਮੀਡੀਆ ਗਰੁੱਪ ਹੈ, ਬੜਾ ਨਾਮਵਰ ਗਰੁੱਪ ਹੈ, ਬੜਾ ਵੱਡਾ ਅਦਾਰਾ ਹੈ। ਉਹਨਾਂ ਦੇ ਸੰਸਥਾਪਕ ਲਾਲਾ ਜਗਤ ਨਾਰਾਇਣ ਜੀ ਦੀ ਯਾਦ ਦੇ ਵਿੱਚ ਪੰਜਾਬ ਕੇਸਰੀ ਗਰੁੱਪ ਹਰ ਸਾਲ ਖੂਨਦਾਨ ਕੈਂਪ ਲਗਾਉਂਦਾ ਹੈ। ਔਰ ਖੰਨੇ ਦੇ ਵਿੱਚ ਪੰਜਾਬ ਕੇਸਰੀ ਜਗਬਾਣੀ ਗਰੁੱਪ ਨੂੰ ਜੋ ਰਿਪਰੈਜ਼ੈਂਟ ਕਰਦੇ ਨੇ ਸਰਦਾਰ ਕਮਲਜੀਤ ਸਿੰਘ ਜੀ ਕਮਲ, ਸਾਡੀ ਭੈਣ ਸੁਖਵਿੰਦਰ ਕੌਰ, ਜਿਨ੍ਹਾਂ ਦਾ ਸ਼ਹਿਰ ਦੇ ਵਿੱਚ ਬੜਾ ਵੱਡਾ ਨਾਮ ਹੈ ਔਰ ਪਿਛਲੇ ਲੰਬੇ ਸਮੇਂ ਤੋਂ ਜਰਨਲਿਜ਼ਮ ਦੇ ਨਾਲ, ਪੱਤਰਕਾਰਤਾ ਨਾਲ ਇਹ ਜੁੜੇ ਹੋਏ। ਸੋ ਇਸ ਅਦਾਰੇ ਵੱਲੋਂ ਇਹ ਹਰ ਸਾਲ ਖੂਨਦਾਨ ਕੈਂਪ ਲਵਾਉਂਦੇ ਨੇ, ਦੋ ਖੂਨਦਾਨ ਕੈਂਪ ਲਵਾਉਂਦੇ ਨੇ ਬਲਕਿ ਇਹ। ਸੋ ਹੁਣ ਜਿਹੜਾ ਖੂਨਦਾਨ ਕੈਂਪ ਜਿਹੜਾ ਆ ਰਿਹਾ 5 ਸਤੰਬਰ 2025 ਨੂੰ, ਉਹ ਖੂਨਦਾਨ ਕੈਂਪ ਹੈ ਜਿਹੜਾ ਸ਼ੁੱਕਰਵਾਰ ਨੂੰ ਸਵੇਰੇ 9 ਵਜੇ ਤੋਂ ਲੈ ਕੇ 1 ਵਜੇ ਤੱਕ ਆਈ ਡੀ ਬੈਂਕਟ ਹਾਲ, ਜੀ.ਟੀ.ਰੋਡ, Khanna ਵਿਖੇ ਲੱਗਣਾ ਹੈ। ਸੋ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉੱਥੇ ਸ਼ਿਰਕਤ ਕਰਕੇ ਆਈ ਡੀ ਬੈਂਕਟ ਹਾਲ 'ਚ 5 ਸਤੰਬਰ ਨੂੰ ਪਹੁੰਚੋ ਤੇ ਇਸ ਖੂਨਦਾਨ ਕੈਂਪ 'ਚ ਯੋਗਦਾਨ ਪਾਓ, ਕਿਉਂਕਿ ਜਿਹੜਾ ਰਕਤਦਾਨ ਹੈ ਉਹ ਮਹਾਦਾਨ ਹੈ। ਦੁਨੀਆ 'ਚ ਹਰ ਚੀਜ਼ ਇਹੀ ਜਿਹੀ ਹੈ ਜਿਹੜੀ ਮੁੱਲ ਖਰੀਦੀ ਜਾ ਸਕਦੀ ਹੈ, ਮੁੱਲ ਬਣਾਈ ਜਾ ਸਕਦੀ ਹੈ, ਪਰ ਇੱਕ ਖੂਨ ਇਹੀ ਜਿਹੀ ਚੀਜ਼ ਹੈ ਜਿਹੜਾ ਨਾ ਮੁੱਲ, ਜਿਹਦਾ ਕੋਈ ਮੁੱਲ ਹੀ ਹੈ ਨਹੀਂ, ਬਹੁਮੁੱਲ ਹੈ, ਔਰ ਨਾ ਹੀ ਉਹ ਕਿਸੇ ਮਸ਼ੀਨਾਂ ਰਾਹੀਂ, ਨਾ ਹੀ ਕਿਸੇ ਹੋਰ ਜ਼ਰੀਏ ਰਾਹੀਂ ਬਣਾਇਆ ਜਾ ਸਕਦਾ। ਸੋ ਇੱਕ ਐਸੀ ਚੀਜ਼ ਹੈ ਖੂਨ ਕਿ ਹਰ ਇੱਕ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਵੱਧ ਤੋਂ ਵੱਧ ਜਾਣੀ ਕਿ ਉਪਰਾਲਾ ਕਰਨਾ ਚਾਹੀਦਾ ਖੂਨਦਾਨ ਕਰਨ ਦਾ। ਸੋ ਇਸ ਮੌਕੇ ਦੇ ਉੱਤੇ ਜ਼ਰੂਰ ਪਹੁੰਚਣਾ ਚਾਹੀਦਾ। ਮੈਂ ਇੱਕ ਵਾਰ ਤੋਂ ਕਮਲਜੀਤ ਸਿੰਘ ਜੀ ਕਮਲ ਤੇ ਨਾਲ ਭੈਣ ਸੁਖਵਿੰਦਰ ਕੌਰ, ਉਹਨਾਂ ਨੂੰ ਇਸ ਉਪਰਾਲੇ ਲਈ ਜਿੱਥੇ ਮੈਂ ਇਹਨਾਂ ਦੀ ਸ਼ਲਾਘਾ ਕਰਦਾ, ਉੱਥੇ ਵਧਾਈ ਵੀ ਦਿੰਦਾ ਕਿ ਤੁਸੀਂ ਉਹ ਹਿੰਮਤ ਕਰਕੇ ਆਪਣਾ ਇਹ ਕੰਮ ਕਰਵਾ ਲੈਂਦੇ ਹੋ। ਅਦਰਵਾਈਜ਼ ਆਹੀ ਜਿਹੇ ਜਿਹੜੇ ਪ੍ਰੋਗਰਾਮ ਹੁੰਦੇ ਨੇ ਕਾਮਯਾਬ ਕਰਨੇ ਬਹੁਤ ਔਖੇ ਹੁੰਦੇ ਨੇ, ਪਰ ਤੁਹਾਡੀ ਹਿੰਮਤ ਹੈ, ਤੁਹਾਡੀ ਏਰੀਏ 'ਚ ਬਣੀ ਤਣੀ ਹੋਈ ਹੈ, ਇਸ ਕਰਕੇ ਤੁਸੀਂ ਆਪਣਾ ਇਹ ਜਿਹੜਾ ਕੰਮ ਹੈ ਜਿਹੜਾ ਵਧੀਆ ਤਰੀਕੇ ਨਾਲ ਜਾਣੀ ਕਿ ਹਰ ਸਾਲ ਨੇਪਰੇ ਚੜ੍ਹਾਉਂਦੇ ਹੋ। ਸੋ ਮੇਰੀ ਮੀਡੀਆ ਦੇ ਮਾਧਿਅਮ ਰਾਹੀਂ ਇਹੀ ਸਾਰਿਆਂ ਨੂੰ ਬੇਨਤੀ ਕਿ ਵੱਧ ਚੜ੍ਹ ਕੇ ਹਿੱਸਾ ਲਓ। ਧੰਨਵਾਦ ਜੀ।
ਜੈ ਸ਼੍ਰੀ ਰਾਮ। ਮਾਨਯੋਗ ਪਰਮ ਪੂਜੀਏ ਲਾਲਾ ਜਗਤ ਨਾਰਾਇਣ ਜੀ ਅਮਰ ਸ਼ਹੀਦ, ਜਿਨ੍ਹਾਂ ਨੇ ਪੰਜਾਬ ਨੂੰ ਆਜ਼ਾਦ ਤੇ ਖੁਸ਼ਹਾਲ ਕਰਨ ਲਈ ਆਪਣਾ ਬਲੀਦਾਨ ਦਿੱਤਾ, ਉਹਨਾਂ ਦਾ 44ਵਾਂ ਖੂਨਦਾਨ ਕੈਂਪ Khanna ਵਿਖੇ ਲੱਗ ਰਿਹਾ ਹੈ 5 ਸਤੰਬਰ ਨੂੰ, ਦਿਨ ਸ਼ੁੱਕਰਵਾਰ। ਇਹਦੇ ਵਿੱਚ ਪੰਜਾਬ ਦੇ ਮਹਾਨ ਪੰਜਾਬ ਕੇਸਰੀ ਦੇ ਜਿਹੜੇ ਚੀਫ ਐਡੀਟਰ ਹੈ, ਉਹ ਵਿਸ਼ੇਸ਼ ਤੌਰ ਤੇ ਸ੍ਰੀ ਅਸੇ ਵੇ ਚੋਪੜਾ ਜੀ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਤੌਰ ਤੇ ਪਹੁੰਚ ਰਹੇ ਹੈ। ਅਸੀਂ ਸਾਰੇ ਹੀ ਇਲਾਕੇ ਨੂੰ ਬੇਨਤੀ ਕਰ ਰਹੇ ਹਾਂ ਕਿ 44ਵੇਂ ਲਾਲਾ ਜਗਤ ਨਾਰਾਇਣ ਜੀ ਦੇ ਬਲੀਦਾਨ ਦਿਵਸ ਦੇ ਉੱਤੇ ਪੰਜਾਬ ਦੀ ਮਹਾਨ ਸੋਚ ਸਾਡੇ ਸੁਖਵਿੰਦਰ ਕੌਰ, ਕਮਲਜੀਤ ਜੀ ਕਮਲ, ਜਿਨ੍ਹਾਂ ਦਾ ਵੱਡਾ ਸਹਿਯੋਗ ਹੈ, ਜਿਨ੍ਹਾਂ ਨੇ ਪੂਰੇ ਹੀ ਦੇਸ਼ ਦੇ ਵਿੱਚ ਸਭ ਤੋਂ ਵਧੀਆ ਪੰਜਾਬ ਕੇਸਰੀ ਦਾ ਨਾਮ ਸੁਨਹਿਰੀ ਅੱਖਰਾਂ 'ਚ ਚਮਕਾਇਆ ਹੋਇਆ ਹੈ, ਜਿਹੜੇ ਖੰਨੇ ਦੇ ਵਿੱਚ 5 ਸਤੰਬਰ ਨੂੰ 44ਵਾਂ ਖੂਨਦਾਨ ਕੈਂਪ ਦੇ ਵਿੱਚ ਆਪਾਂ ਸਾਰੇ ਆਓ ਇਕੱਠੇ ਹੋ ਕੇ ਲਾਲਾ ਜਗਤ ਨਾਰਾਇਣ ਜੀ ਦੀ ਯਾਦ ਨੂੰ ਤਾਜ਼ਾ ਕਰੀਏ ਤੇ ਪੰਜਾਬ ਦੇ ਵਿੱਚ ਆਪਣੇ ਖੂਨ ਦਾ ਕਤਰਾ ਕਤਰਾ ਬਹਾ ਕੇ ਲਾਲਾ ਜੀ ਨੇ ਪੰਜਾਬ ਨੂੰ ਤੇ ਦੇਸ਼ ਨੂੰ ਬਚਾਉਣ ਲਈ ਕਿਸੇ ਅੱਤਵਾਦੀ ਮੂਹਰੇ ਜਾਂ ਕਿਸੇ ਵੱਖਵਾਦੀ ਮੂਹਰੇ ਗੋਡੇ ਨਹੀਂ ਟੇਕੇ। ਇਹ ਲਾਲਾ ਲਾਜਪਤ ਰਾਏ ਜੀ ਦੀ ਮਹਾਨ ਸ਼ਹੀਦੀ ਦੇ ਨਾਲ ਇਹ ਲਾਲਾ ਜਗਤ ਨਾਰਾਇਣ ਦੀ ਸ਼ਹੀਦੀ ਹੈ। ਉਹਨਾਂ ਨੇ ਵੀ ਉਸ ਟਾਈਮ ਦੀ ਹਕੂਮਤ ਦੇ ਮੂਹਰੇ ਗੋਡੇ ਨਹੀਂ ਟੇਕੇ ਤੇ ਲਾਲਾ ਜਗਤ ਨਾਰਾਇਣ ਜੀ ਨੇ ਵੀ ਕੋਈ ਅੱਤਵਾਦੀ, ਕੋਈ ਵੱਖਵਾਦੀ ਕੋਈ ਹੋਵੇ, ਉਹਦੇ ਮੂਹਰੇ ਗੋਡੇ ਨਹੀਂ ਲਾਈਆਂ, ਚਾਹੇ ਭਾਵੇਂ ਉਹਨੂੰ ਆਪਣਾ ਖੂਨ ਦਾ ਕਤਰਾ ਕਤਰਾ ਪੰਜਾਬ ਦੇ ਉੱਤੇ ਵਾਰਿਆ। ਆਓ ਵਾਰਨ ਵਾਲਿਆਂ ਨੂੰ ਆਪਾਂ ਨਮਸਕਾਰ ਕਰੀਏ। ਪੰਜਾਬ ਕੇਸਰੀ ਦੇ ਗਰੁੱਪ ਨੂੰ ਜਿਹੜੇ ਅੱਜ ਪੂਰੇ ਬੁਲੰਦੀਆਂ ਤੇ ਹੈ, ਉਹਨਾਂ ਨੂੰ ਜੈ ਹਿੰਦ, ਨਮਸਕਾਰ, ਜੈ ਸ਼੍ਰੀ ਰਾਮ।